ਇਹ ਵੱਡੀ ਖਬਰ ਦਾ ਅਸਰ ਹੋਇਆ ਬਰਗਾੜੀ ਦੇ ਐਡਬੀ ਦੇ ਮੁਖਰਵੀ ਪ੍ਰਦੀਪ ਨੂੰ ਐਸਆਈਟੀ ਨੇ ਗ੍ਰਫਤਾਰ ਕਰ ਲਿਆ ਹੈ। ਆਯੋਧਿਆ ਤੋਂ ਇਸ ਦੀ ਗ੍ਰਫਤਾਰੀ ਹੋਈ ਹੈ। ਦੱਸਦੀ ਹੈ ਕਿ ਕੁਝ ਦਿਨ ਪਹਿਲਾਂ ਹੀ ਸਿਆਸੀ ਸਿਕਾ ਦੇ ਵੱਲੋਂ ਇਸ ਸੰਬੰਧੀ ਖਬਰ ਦਿਖਾਈ ਗਈ ਸੀ ਜਿਸ ਵਿੱਚ ਦਿਖਾਇਆ ਗਿਆ ਸੀ ਕਿ ਪ੍ਰਦੀਪ ਯੂਪੀ ਦੇ ਵਿੱਚ ਇੱਕ ਮੰਤਰੀ ਦੇ ਨਾਲ ਆਯੋਧਿਆ ਚ ਲੰਗਰ ਵਰਤਾਰਿਆ ਜਿਸ ਤੋਂ ਬਾਅਦ ਐਸਆਈਟੀ ਲਗਾਤਾਰ ਸਰਗਰਮ ਹੋਈ ਤੇ ਇਸ આરોપી ਦੀ ਗ੍ਰਫਤਾਰੀ ਤੋਂ ਬਾਅਦ ਹੁਣ ਕਈ ਵੱਡੇ ਖੁਲਾਸੇ ਹੌਂਦੀ ਨੂੰ ਮਿਹਦੇ ਜਤਾਈ ਜਾ ਰਹੀ ਹੈ। ਜਿਹੜਾ ਪ੍ਰੇਮੀ ਪ੍ਰਤੀਤ ਕਲੇਰ ਦੀ ਬਹੁਤੀ ਨਾੜੀ ਢੰਗ ਨਾਲ ਜਿਹੜੀ ਗ੍ਰਿਫਤਾਰੀ ਹੋਈ ਹੈ। ਕਿਸ ਤਰ੍ਹਾਂ ਦਾ ਮੈਡੀਅਲ ਜਿਹੜਾ ਸੀਕ੍ਰਟ ਪੁਲਿਸ ਨੂੰ ਤਿਆਰ ਕੀਤਾ ਗਿਆ ਸੀ। ਕਿਹੋ ਜਿਹਾ ਕਿਹਦਾ ਇਨਫਰਮੇਸ਼ਨ ਪਿੱਛੋਂ ਪੁਲਿਸ ਕੋਲ ਆ ਇਹ ਜੋ ਦੀਪ ਮੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਤੇ ਤਿੰਨ ਮੁਕੱਦਮਿਆਂ ਦੇ ਵਿੱਚ ਵਾਂਟਰ ਸੀਗਾ ਜਿਹੜੇ ਅ ਸੰਧੂ ਗੁਰਨ ਸਿੰਘ ਦੇ ਵਿਅਦੀ ਨਾਲ ਸੰਬੰਧਤ ਸਕੇ ਇਹ 2015 ਇਜ ਰਜਿਸਟਰ ਕੀਤੇ ਗਏ ਸੀ। ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਾਂਸਪੀਰੇਟਰ ਦੇ ਤੌਰ ਤੇ ਸੀਗਾ।

ਇਸ ਤੋਂ ਬਾਰੇ ਜਾਣਕਾਰੀ ਸਾਨੂੰ ਕੁਝ ਦੇਰ ਤੋਂ ਸੀ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਜਾਂ ਸੀਗੀਆਂ ਔਰ ਟੈਕਨੀਕਲੀ ਇਨਪੁਟਸ ਦੇ ਬੇਸ ਤੇ ਹਿਊਮਨ ਇੰਟਸ ਦੇ ਬੇਸ ਤੇ ਅਸੀਂ ਕਾਫੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਇਹਦਾ ਰੂਲ ਨੇ ਕੌਨਸਪੀਰੇਟਰ ਵੱਲੋਂ ਜੋ ਸਾਹਮਣੇ ਆ ਰਿਹਾ ਸੀਗਾ ਇਸ ਕਰਕੇ ਸਾਡੀ ਅਫਰਟ ਸੀ ਕਿ ਇਸ ਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਵੇ ਅੱਗੇ ਪ੍ਰਤੀਸ਼ਰ ਹੋ ਗਿਆ ਵਧਾਇਆ ਜਾ ਸਕੇ ਸਰ ਕਿੱਥੋਂ ਫੜਿਆ ਗਿਆ ਅ ਇਹ ਨੂੰ ਗੱਲ ਦਾ ਤੋੜਿਆ ਹੈ ਸਰਕੋ ਅਯੁੱਧਿਆ ਵਿੱਚ ਇਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਜਿਸ ਤੋਂ ਬਾਅਦ ਪੁਲਿਸ ਸਰਕਤ ਵਿੱਚ ਗਈ ਸੀ ਆ ਇਹ ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ ਪੁਲਿਸ ਤਾਂ ਵੈਸੇ ਪਹਿਲਾਂ ਵੀ ਹਕਤ ਚ ਸੀਗੀ ਲੇਕਿਨ ਇਹ ਜਦੋਂ ਫੋਟੋ ਆਇਆ ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਇੰਟੈਂਸੀਫਾਈ ਕੀਤੇ ਸੀਗੇ ਅਫਰਟਸ ਔਰ ਇਹ ਸਾਡਾ ਸਾਰਿਆਂ ਦੀ ਆ ਕਨਸਰਟਡ ਅਫਰਟਸ ਦਾ ਸਟੇਟ ਹੈਗਾ ਕਿ ਅਸੀਂ ਇਸ ਨੂੰ ਲਾਗ ਕੰਡ ਦੇ ਵਿੱਚ ਕਾਮਯਾਬ ਹੋਏ ਹਾਂ ਸਰ ਜਿਹੜੇ ਦੋ ਹੋਰ ਪਗੋੜੇ ਨੇ ਉਹਨਾਂ ਦੀ ਗ੍ਰਿਫਤਾਰੀ ਉਹਨਾਂ ਤੇ ਵੀ ਪੂਰੀਆਂ ਕਾਰਵਾਈਆਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਸਫਲਤਾ ਹਾਸਲ ਕਰ ਸਕਾਂਗੇ ਸਰ ਬਰੇ ਕੱਲੇ ਖੜੇ ਹੈ ਕੋਈ ਹੋਰ ਵੀ ਦੇ ਨਾਮ ਅਜੇ ਫਿਲਹਾਲ ਇਕੱਲੇ ਖੜੇ ਹੈ ਸਰ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਪ੍ਰੰਨ ਜਿਹੜੇ ਤਿੰਨ ਉਹ ਬੇਬੀ ਨਾਲ ਸੰਬੰਧਿਤ ਮਾਮਲੇ ਹੈ ਜਾਂ ਪਗੋੜਿਆਂ ਦੀ ਤਿੰਨ ਐਫ ਆਰ ਦਾ ਉਹਨਾਂ ਨਾਲ ਸੰਬੰਧਿਤ ਇਸ ਨੂੰ 2021 ਦੇ ਵਿੱਚ ਪੀਓ ਐਲਾਨਿਆ ਗਿਆ ਸੀ ਔਰ ਅਜੇ ਤਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ ਉਹ 174A ਵਾਲੇ ਜਿਹੜੇ ਕੇਸਿਸ ਦੇ ਅਗੇਂਸਟ ਜਸਟ ਹੋਏ ਸਕੇ ਉਹਨਾਂ ਚ ਪਾਈ ਆ ਪੁਛਕਿਸ਼ ਤੋਂ ਬਾਅਦ ਕੇ ਅੱਗੇ ਜਿਹੜੇ ਮੇਨ ਕੇਸਿਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਜੋ ਬੰਦੀ ਕਾਰਵਾਈ ਹੋਗੀ ਉਹ ਮੈਂ ਤੁਹਾਨੂੰ ਫਿਰ ਫਿਰ ਐਫਆਈਆਰ ਦੇ ਵਿੱਚ ਇਸ ਨੂੰ ਜਿਹੜਾ ਨਾਮ ਹੈ ਆਹੋ ਕਰਤਾ ਜਿਹੜੀ ਖੌਨ ਜਿਹੜੇ ਹੈਗੇ ਨੇ ਹਾਂ ਜਿਹੜੀ ਅੱਜ ਗ੍ਰਿਫਤਾਰੀ ਆਪਣਾ ਦਿਖਾਈ ਹੈ ਅੱਜ ਦੀ ਤਾਰੀਖ ਜਿਹੜੀ ਇਹ ਕਿਉਂਕਿ ਇਹ ਜਿਹੜੇ ਰੇਕ 117 ਔਰ 128 ਜਿਹੜੀਆਂ ਤਿੰਨ ਅਫਾਇਰਸ ਸਿਗੀਆਂ ਅ uh, 2015 ਦਿਆਂ ਉਹਦੇ ਵਿੱਚ ਉਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ ਸੋ ਉਸ ਦੇਸ਼ ਦਰ ਦੇ ਵਿੱਚ 174 A ਦੇ ਅਧੀਨ ਮਗਨ ਮੇਰ ਰਜਿਸਟਰ ਕੀਤਾ ਸੀ ਇਹਨਾਂ ਇਸ ਨੂੰ ਉਹਨਾਂ ਮਗਨ ਮੇਚ ਗ੍ਰੈਫਤਾਰ ਕੀਤਾ ਗਿਆ ਸੋ ਮਤਮੈਸ ਦੋ ਦਿਨ ਦਾ ਪੁਲਿਸ ਰਮਾਨ ਮਿਲਿਆ ਕਿ ਲੱਗਾ ਕਿ ਪੁਲਿਸ ਦੋ ਦਿਨਾਂ ਅੱਗੇ ਸਾਰਾ ਜਾਂਚ ਕਰੇ ਕਿ ਇਹਨੇ ਦੇਰ ਕਿਤੇ ਗਾਇਬ ਰਿਆ ਜਾਂ ਇਹਦੇ ਨਾਲ ਦੇ ਸਾਥੀ ਕਿੱਥੇ ਨੇ ਜਾਂ ਸੀ ਕੀ ਭੂਮਿਕਾ ਸੀ ਦੇਰ ਨੂੰ ਮਾਮਲੇ ਵਿੱਚ ਮੇਰੇ ਅਸੀ ਇਹ ਮਰਮਾਨ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕਵੈਸਟ ਕਰ ਸਕਦੇ ਹੁਣੇ ਮਰਮਾਨ ਐਕਸਟੈਂਡ ਹੋ ਜਾਂਦਾ ਹੁੰਦਾ ਜੀ ਖਜ਼ੂਰ ਵੀ ਨਹੀਂ ਕਿ ਦੋ ਦਿਨ ਦਾ ਬਟੂ ਦੋ ਦਿਨ ਹੀ ਹੋਵੇ ਸਰ ਇਹ ਵੀ ਮਾਮਲੀ ਕੀ ਮੁੱਖ ਭੂਮਿਕਾ ਕੀ ਸੀ ਇਹਦੀ ਇਹਦੀ ਜੋ ਹੁਣ ਤੱਕ ਦੀ ਹੈਗੀ ਆ ਬਾਕੀ ਦਾ ਅੱਗੇ ਫਰਦਰ ਪੁੱਛ ਕੇ ਚਾਹੂਗੀ ਇਹਦੀ ਕੀ ਕਾਂਸਪੀਰੇਟਰ ਦੀ ਭੂਮਿਕਾ ਆ ਸੀਗੀ ਇਕੋ ਕੁਝ ਪਤਾ ਲਗਾ ਕਿਸ ਪਹਿਚਾਨ ਨਾਲ ਰੇਰੇ ਸੀਗਾ ਨਾਮ ਬਦਲਿਆ ਸੀ ਆ ਕੋਈ ਛੋਟੀ ਇਹੋ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਜਾਂਦੇ ਇਹਨੂੰ ਕੁਝ ਕੁਛ ਕਰਾਂਗੇ ਤਪਤੀਸ਼ ਦੇ ਦੌਰਾਨ ਸਾਹਮਣੇ ਆਉਂਦੀਆਂ ਆ ਉਹ ਗੱਲਾਂ ਫਿਰ ਅਸੀਂ ਜਾਵਾਂਗੇ ਇਨਵੈਸਟੀਗੇਸ਼ਨ ਤੇ ਪਰਸ ਹੋਰ ਵੀ ਕੋਈ ਮੁਕੱਦਮੇ ਇਹਨਾਂ ਤਦ ਚਗੇ ਜਿਹੜਾ ਪੰਜਾਬ ਦੀ ਗੱਲ ਕੀਤੀ ਆ ਅ ਅਜੇ ਫਿਲਹਾਲ ਸਿਰਫ ਤਿੰਨ ਜਿਹੜੇ ਪੀਓ ਵਾਲੇ ਮੁਕੱਦਮੇ ਤੇ ਤਿੰਨ ਜਿਹੜੇ ਨਾਮਿਨੇਟ ਕੀਤਾ ਗਿਆ ਹੈਗਾ ਮੇਨ ਬਿਆਦੀ ਮੁਕੱਦਮੇ ਉਹਨਾਂ ਕੀ ਇਹ ਫਿਗਰ ਆਊਟ ਹੁੰਦਾ ਆਜੇ ਕੋਈ ਹੋਰ ਪਤਾ ਚੱਲੇ ਕੁਝ ਕਿਸੇ ਦੌਰਾਨ ਤੇ ਉਹ ਵੀ ਸਾਹਮਣੇ ਆਏਗੀ ਸਰ ਪੁੱਛ ਕੇ ਕਿੰਨਾ ਕੁਸ਼ੋਰ ਗੱਜਤਾਰੀਆਂ ਦੀ ਸੰਭਾਵਨਾ ਹਾਂ ਪੌਸਿਬਿਲਿਟੀਜ਼ ਆਲਵੇਸ ਦੇਰ ਪੁੱਛ ਕਿਛੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ ਉਸ ਮੁਤਾਬਕ ਜੋ ਫਰਜ਼ ਅਗਲੇ 1 ਤੋਂ 2 ਦਾ ਕਾਰਵਾਈ ਹੋਣੀ ਆ ਉਹ ਕੀਤੀ ਜਾਊਗੀ ਕਿੰਨੇ ਦਿਨ ਦੇ ਅੰਦਰ ਮੰਨ ਤੁਸੀਂ ਆਪੇ ਜੇ ਕੁਝ ਉਸੇ ਕੁਛ ਆਇਆ ਜੇ ਸਾਹਮਣੇ ਆ ਪੁੱਛ ਕੇ ਚਮੋੜੀ ਦੇ ਵਿੱਚ ਅਜੇ ਕੁਝ ਨਹੀਂ ਕਹਿ ਦਾ ਸਕਦਾ ਸਪੈਸਫਿਕ ਲੇਕਿਨ ਆਨਵਾਏ 2 ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ ਕਿਸੀ ਕੋਈ ਜੀ ਪਤਾ ਲੱਗਾ ਕੁਝ ਕਿਸ ਤਰੀਕੇ ਦੇ ਨਹੀਂ ਆ ਜੀ ਉਹ ਪਤਾ ਲੱਗੇਗਾ ਜੀ ਹੁਣ ਦੋ ਦਿਨਾਂ ਦੇ ਵਿੱਚ ਇਹ ਪਿਛਲੀ ਘੁੰਕਾ ਜਿਹੜੀ ਇਹਦਾ ਹੈਗਾ ਆ ਕਿਤੇ ਕਿਤੇ ਰਿਹਾ ਕੀ ਗੱਲਬਾਤ ਹੈਗੀ ਉਹ ਸਾਰਾ ਪਤਾ ਲੱਗਿਆ ਐਸ ਤੋਂ ਪੁਲਿਸ ਨੂੰ ਕਿਹੜੇ ਤਰੀਕੇ ਤੋਂ ਇਹ ਨਿਕਲੀ ਆ। ਆ ਬੇਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਘੁੰਕਾ ਦੀ ਗੱਲ ਸਮੇਂ ਆਈ ਹੈਗੀ ਆ ਤੇ ਅੱਗੇ ਕਿਸ ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਹੈ ਉਹਨੂੰ ਫਾਦਰ ਵੈਰੀਫਿਕੇਸ਼ਨ ਆਫ ਫੈਕਟਸ ਕਰਾਂਗੇ ਔਰ ਉਹਦੇ ਨਾਲ ਕਰੀ ਆਥੈਂਟੀਕੇਸ਼ਨ ਹੋਊਗੀ ਕੈਲੀਬ੍ਰੇਸ਼ਨ ਹੋਊਗੀ ਤੇ ਤਕਰੀਰ ਦਾ ਪ੍ਰੋਸੈਸ ਇਹ ਹੁੰਦਾ ਠੀਕ ਇਸ ਗ੍ਰਿਫਤਾਰੀ 'ਚ ਪੁਲਿਸ ਨੂੰ ਸੋਸ਼ਲ ਮੀਡੀਆ 'ਤੇ ਜੋ ਵਾਇਰਲ ਫੋਟੋ ਵਾਲੀ ਹੋਈ ਹੈ